ਬਾਤਾਂ ਨੇ ਉਹ ਜੋ ਕਰਿਆ ਸਾਰਾ ਅੱਧੀ ਹਾਲੀ ਠੀਕ ਹੈ ਜੀ ਉਹ ਸੋਹਣਾ ਝੋਟਾ ਵੀ ਪਾਣੀ ਦਸੇ ਵਾਲਾ ਦੇਖੋ ਜੀ ਭਾਈ ਇਹਨਾ ਕਿੱਦਾਂ ਪੈ ਸਕਿਆ ਹੋਰ ਕੀ ਹਾਲ-ਚਾਲ ਚੱਲੇ ਠੀਕ ਹੈ ਸੱਤ ਤੱਕ ਕਰੂ ਉਹ ਸੋਹਣਾ ਝੋਟਾ ਆ ਪਾਰ ਦਾ ਪਤਾ 12 ਆ ਮੋਹਨ ਲਾਲ ਉਸਤਾ ਕਿੰਨੇ ਚਿਰ ਦਾ ਝੋਟਾ ਭਾਈ ਹੈ ਹੈ ਚੌਥਾ ਸਾਲ ਚੌਥਾ ਸਾਲ ਲੱਗਿਆ ਝੋਟਾ ਰੇਟ ਰੂਟ ਕੀ ਕਰਦੇ ਦਾ ਸਹੀ ਲੋ 2 ਲੱਖ ਰੇਟ ਹੈ ਜੀ ਪਿੰਡ ਭੈਣੀ ਦਸਾ ਟੋਟਾ ਸੋਨਾ ਬਈ ਕੋਣ ਨੰਬਰ ਬੋਲੀ 9963 4173 ਠੀਕ ਹੈ ਤੇ ਕਿਨੇ ਦਾਗਾ ਨੋਰਾ ਨਸਾ ਦਾ ਝੋਟਾ ਘਰ ਦਾ ਪਾਲਿਆ ਵੇ ਕਟਾ ਘਰ ਦਾ ਪਾਲਿਆ ਬਈ ਦੇਖੋ ਜੀ ਪਾਣੀ ਦਸਾ ਇਹੋ ਸ਼ੇਅਰ ਕਰ ਦਿਓ ਬਈ ਦਾ ਬਾਕੀ ਫੋਨ ਨੰਬਰ ਬੋਲੀ 9963 4173 ਕੋਈ ਨੰਬਰ ਠੀਕ ਹੈ ਭਾਈ ਦਾ ਫੋਨ ਲਓ 언더바니 됐